ਉਹਨਾਂ ਨੂੰ ਬੇਨਤੀ, ਆਪਣਾ ਸਰੋਪਾ ਮਾਨ ਪ੍ਰਾਪਤ ਕਰਨ ਜੀ। ਆਓ, ਇਹ ਸਨ ਸ੍ਰੀ ਜਗੀਰ ਸਿੰਘ ਜੀ ਰੱਜੋਵਾਲ। ਸਤਿ ਸ੍ਰੀ ਅਕਾਲ। ਫੋਟੋ ਲੈ ਕੇ। ਤੇ ਹੁਣ ਬੇਨਤੀ ਹੈ, ਸਾਡੇ ਨਗਰ ਨਿਵਾਸੀ ਸ਼੍ਰੀ ਪਿਆਰਾ ਰਾਮ ਜੀ, ਉਹਨਾਂ ਦੇ ਪਰਿਵਾਰ ਵੱਲੋਂ 31,000 ਰੁਪਈਆ ਉਹਨਾਂ ਨੇ, ਪੁੱਤਰ ਦਲਵੀਰ ਸਿੰਘ ਜੀ ਨੇ ਅਤੇ ਉਹਨਾਂ ਦੀ ਧੀ ਰਾਣੀ ਰੀਨਾ, ਉਹਨੇ 5000 ਰੁਪਇਆ ਅਤੇ ਬਾਕੀ 31,000 ਰੁਪਇਆ ਸਾਰਾ ਟੋਟਲ ਉਹਨਾਂ ਨੇ ਭੇਟ ਕੀਤਾ। ਮੈਂ ਬੇਨਤੀ ਕਰਾਂ ਸ਼੍ਰੀਮਾਨ ਮਲਕੀਤ ਰਾਮ, ਉਹਨਾਂ ਨੂੰ ਵੀ ਬੇਨਤੀ ਆ, ਉਹਨਾਂ ਨੇ 11,000 ਰੁਪਇਆ ਭੇਟ ਕੀਤਾ ਸੀ। ਇੱਥੇ ਕੁਲਵਿੰਦਰ ਸਿੰਘ ਹੋਣਾ ਚੌਂਕੜੀਆ, ਜਾਂ ਉਹਨਾਂ ਦਾ ਕੋਈ ਸਾਥੀ, ਉਹਨਾਂ ਦਾ ਲੜਕਾ ਹੋਵੇ, ਉਹਨੂੰ ਬੇਨਤੀ ਆਪਣਾ ਮਾਨ ਸਨਮਾਨ ਪ੍ਰਾਪਤ ਕਰਨ। ਬਾਕੀ ਹੋਰ ਵੀ ਸਾਰਿਆਂ ਨੂੰ ਬੇਨਤੀ ਆ, ਜਿਨ੍ਹਾਂ ਨੇ 10,000, 5000, ਜਿਨ੍ਹਾਂ ਗੁਰੂ ਕੇ ਲੰਗਰਾਂ ਵਾਸਤੇ ਮਾਇਆ ਭੇਟ ਕੀਤੀ ਆ, ਤੇ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ ਪਠਲਾਵੇ ਵਾਲੇ, ਉਹਨਾਂ ਦੇ ਭਾਈ ਗੁਰਮੀਤ ਰਾਮ ਜੀ ਨੇ ਗੁਰੂ ਕੇ ਲੰਗਰਾਂ ਵਾਸਤੇ
ਸਤਿ ਸ੍ਰੀ ਅਕਾਲ।
ਤੇ ਇਹਨਾਂ ਨੇ ਪਰਿਵਾਰ ਨੇ 31,000 ਰੁਪਈਆ ਗੁਰੂ ਕੇ ਲੰਗਰਾਂ ਵਾਸਤੇ ਭੇਟ ਕੀਤਾ। ਬਹੁਤ ਬਹੁਤ ਧੰਨਵਾਦ ਹੈ। ਤੇ ਸਾਡੇ ਬਹੁਤ ਸਤਿਕਾਰਯੋਗ ਸ੍ਰੀ ਮਹਿੰਦਰ ਰਾਮ ਜੀ, ਛੋਟੇ ਭਾਈ ਗੁਰਮੀਤ ਰਾਮ ਜੀ ਇਟਲੀ ਨਿਵਾਸੀ, ਉਹਨਾਂ ਨੇ ਆਪਣੀ ਕਿਰਤ ਕਮਾਈ ਦੇ ਵਿੱਚੋਂ 5000 ਰੁਪਇਆ ਕੱਲ੍ਹ ਨਗਰ ਕੀਰਤਨ ਦੇ ਵਿੱਚ ਦੇ ਕੇ ਗਏ ਹਨ ਤੇ ਬਾਹਰੋਂ ਪੈਸੇ ਉਹਨਾਂ ਨੇ ਭੇਜੇ ਸੀਗੇ, ਭਾਈ ਸਾਹਿਬ ਜਾ ਕੇ ਬਾਬਾ ਜੀ ਦੇ ਕੇ ਆਓ। ਇਹ ਬਹੁਤ ਬਹੁਤ ਪਰਿਵਾਰ ਦਾ ਧੰਨਵਾਦ ਆ। ਇਹ ਪਰਿਵਾਰ ਕਾਫੀ ਸਮੇਂ ਤੋਂ ਇਕੱਲਾ ਹੀ ਪਠਲਾਵੇ ਦੀ ਜਿੰਨੀ ਵੀ ਸੰਗਤ ਆ, ਉਹ ਸਾਰੀ ਸੰਗਤ ਨੇ ਬਹੁਤ ਬਹੁਤ ਬੜਾ ਮਾਣ ਕਰਦੇ ਹਨ, ਮੰਨਤ ਸਤਿਕਾਰ ਕਰਦੇ ਹਨ। ਇਹ ਬੇਨਤੀ ਨੂੰ ਪ੍ਰਵਾਨ ਕਰਨਾ ਜੀ। ਇੱਥੇ ਮਲਕੀਤ ਰਾਮ ਹੋਣਾ, ਸਾਨੂੰ ਦੇਵ ਰਾਮ ਡਾਕਟਰ, ਉਹਨਾਂ ਕੋਲ ਪਰਿਵਾਰਕ ਮੈਂਬਰ ਹੋਵੇ, ਬਾਕੀ ਆਹੋ, ਤੇ ਸ਼੍ਰੀਮਾਨ ਪਿਆਰਾ ਰਾਮ ਜੀ, ਇਹਨਾਂ ਦੇ ਪੋਤਰੇ ਹੰਸਰਾਜ ਜੀ, ਉਹਨਾਂ ਨੇ 5100 ਰੁਪਇਆ ਭੇਟ ਕੀਤਾ। ਇੱਥੇ ਬਹੂ ਹੋਣੀ ਆ ਜਾਂ ਬਾਬਾ ਪਿਆਰਾ ਜੀ ਬੈਠੇ ਹਨ, ਉਹਨਾਂ ਨੂੰ ਬੇਨਤੀ ਆ ਕੋਈ ਜਣਾ ਬਾਹੋਂ ਫੜ ਕੇ ਲੈ ਆਓ। ਆਹ ਇੱਧਰ ਮੂਹਰੇ ਬੈਠੇ ਪਿਆਰੇ ਤੇਰੇ, ਆ ਮੂਹਰੇ ਬੈਠੇ ਯਾਰ। ਹੁਣ ਕੀ ਕਹਾਂ, ਬਾਬਾ ਬੱਕਰੀਆਂ ਵਾਲਾ ਕਹਾਂ ਮੈਂ?
ਆ ਜਾਓ। ਤੇ ਰੱਜੋਵਾਲ ਵਾਲੀ ਸੰਗਤ ਉਹਦੇ ਵੱਲੋਂ, ਹਾਂਜੀ, ਸੰਗਤ ਰੱਜੋਵਾਲ ਦੀ ਉਹਦੇ ਵੱਲੋਂ 10,000 ਰੁਪਇਆ ਭੇਟ ਕੀਤਾ। ਮੈਂ ਇੱਕ ਹੋਰ ਬੇਨਤੀ ਕਰਦਾ, ਰਾਜਕੁਮਾਰ ਜੀ ਬਿਰਦੀ ਰੱਜੋਵਾਲ, ਉਹਨਾਂ ਨੇ ਬੋਲੇ ਸੋ ਨਿਹਾਲ। ਹਲੋ। ਤੇ ਹੁਣ ਬਹੁਤ ਸਤਿਕਾਰਯੋਗ ਬਾਬਾ ਗੁਰਦੀਪ ਸਿੰਘ, ਮੇਰੇ ਕੋਲ ਜਾਣਾ ਮੈਨੂੰ ਇੱਕ ਮਿੰਟ, ਇੱਕ ਮਿੰਟ, ਮੈਂ ਕਿਹਾ ਪ੍ਰਸ਼ਾਦੇ ਛਕਦੇ, ਮੈਨੂੰ ਪਤਾ ਲੱਗ ਗਿਆ। ਤੇ ਇਹਨਾਂ ਫੋਟੋ ਦੇ ਕੋਈ ਆਪ ਪਿੱਛੇ ਇੱਕ ਮਿੰਟ ਤੇ ਜਾ ਜੱਥੇ ਆ ਜਾਣਾ। ਤੇ ਕੁਲਵਿੰਦਰ ਕਿੰਦਾ, ਉਹਦੇ ਪਰਿਵਾਰ ਵਿੱਚੋਂ ਕੋਈ ਵੀ ਹੋਵੇ, ਮੋਹਨ ਲਾਲ ਦੇ ਪਿਤਾ ਭਰਾ ਹੋਣ, ਪੁੱਤਰ ਹੋਣ, ਕੋਈ ਪਰਿਵਾਰ ਹੋਵੇ। ਬਾਕੀ ਹੋਰ ਸੰਗਤ ਨੂੰ ਵੀ ਬੇਨਤੀ ਆ, ਜਿਨ੍ਹਾਂ ਨੇ 5000, 10,000 ਰੁਪਇਆ ਦਿੱਤਾ, ਉਹ ਆਪਣਾ ਮਾਨ ਸਨਮਾਨ ਪ੍ਰਾਪਤ ਕਰੋ ਜੀ। ਆਓ, ਪਠਰਾਵਾ ਨਗਰ ਵਾਸੀ ਸਾਧ ਸੰਗਤ ਦੇ ਵੱਲੋਂ ਬੇਅੰਤ ਮਾਇਆ ਆਈ ਸੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਉਹਨਾਂ ਨੂੰ ਬੇਨਤੀ ਆ ਆਪਣਾ ਪੱਖ ਰਾਮ ਜੀ ਆਇਓ ਇੱਕ ਮਿੰਟ, ਸਰੋਪਾ ਦਾ ਜਾਓ। ਉਹ ਕੁੜੀ ਆ ਗਈ ਤਾਂ ਕੋਈ ਬਾਬੇ ਨੇ ਦਿੱਤਾ। ਬੋਲੇ ਸੋ ਨਿਹਾਲ। ਹਾਂਜੀ, ਰਵੀ ਕੁਮਾਰ ਆਪਣੇ ਡੇਹਲਾ ਨਿਵਾਸੀ, ਉਹਨਾਂ ਨੇ ਬਾਬਾ ਸ੍ਰੀ ਚੰਦ ਮਹਾਰਾਜ ਜੀ ਦਾ ਨਾਮ ਲਿਖਾ ਕੇ ਉਹਨਾਂ ਨੇ ਰਿਆਇਤ ਭੇਟ ਕੀਤੀ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸ਼੍ਰੀਮਾਨ ਸੁਰਿੰਦਰ ਛਿੰਦਾ ਭਗਾਲਾ, ਉਹਨਾਂ ਨੂੰ ਬੇਨਤੀ ਆ, ਆਪਣੇ ਪਿੰਦਾ ਲੁਧਿਆਣਾ, ਉਹਨੂੰ ਬੇਨਤੀ ਆ, ਰਕੇਸ਼ ਲੁਧਿਆਣਾ, ਉਹਨੂੰ ਬੇਨਤੀ ਆ, ਬਾਕੀ ਸੀਤਾ ਰਾਮ ਦਾ ਪਰਿਵਾਰ, ਉਹਨੂੰ ਬੇਨਤੀ ਆ, ਲੁਧਿਆਣੇ ਵਾਲੇ ਉਹ ਵੀ ਆ ਜਾਣ ਜੀ। ਬੋਲੇ ਸੋ ਨਿਹਾਲ। ਮਾਲਾ ਚਾਦਰਾ ਪਾਓ। ਹਾਂਜੀ। ਆਏ ਮਹਿੰਦਰ। ਹਾਂਜੀ, ਇੱਕ ਮਿੰਟ, ਮੈਂ ਉਹਨੂੰ ਪਤਾ ਕਰ ਆਇਓ ਜੀ ਪਿੰਦਰ ਜੀ।
ਇਹ ਪਰਿਵਾਰ ਬਹੁਤ ਸਤਿਕਾਰਯੋਗ ਹੈ। ਇਹਨਾਂ ਦੇ ਪਿਤਾ ਸ਼੍ਰੀਮਾਨ ਮਿਸਤਰੀ ਸੋਹਣ ਲਾਲ ਜੀ, ਉਹ ਬਾਪੂ ਗੁਰਮੁਖ ਲਾਲ ਮਹਾਰਾਜ ਦੇ ਸੇਵਕ ਸਨ। ਇਹ ਪਰਿਵਾਰ ਉਹਨਾਂ ਦੀ ਬਦੌਲਤ ਹੀ ਇੱਥੇ ਜੁੜਿਆ ਹੋਇਆ ਤੇ ਇਹਨਾਂ ਦਾ ਬਹੁਤ ਬਹੁਤ ਪਰਿਵਾਰ ਦਾ ਧੰਨਵਾਦ। ਤੇ ਆਹ ਸ਼੍ਰੀਮਾਨ ਸਵਰਗਵਾਸੀ ਸੀਤਲ ਰਾਮ, ਲੁਧਿਆਣਾ ਨਿਵਾਸੀ, ਉਹਨਾਂ ਵੱਲੋਂ 5000 ਰੁਪਇਆ ਭੇਟ ਕੀਤਾ ਸੀ। ਆ ਜਾ ਵੀ ਬਲਵੀਰ। ਸ਼੍ਰੀਮਾਨ ਹਰੀ ਰਾਮ ਇਟਲੀ ਨਿਵਾਸੀ, ਉਹਨਾਂ ਵੱਲੋਂ 5100 ਰੁਪਈਆ ਸਵੇਰੇ ਭੇਟ ਕੀਤਾ ਇਹਨਾਂ ਨੇ, ਬਹੁਤ ਬਹੁਤ ਧੰਨਵਾਦ। ਆਪਣੇ ਸਰਹਾਲ ਦੀ ਸੰਗਤ ਦੇ ਵਿੱਚੋਂ ਪਰਿਵਾਰਕ ਮੈਂਬਰ ਕੋਈ ਵੀ, ਸਰਹਾਲ ਵਾਲੇ ਬੱਬੀ ਜੀ ਹਦੀਆਬਾਦ ਵਾਲੇ, ਇਹਨਾਂ ਨੇ ਪੁੱਤਰ ਤੇ ਉਹਨਾਂ ਨੇ ਇਨਵਰਟਰ ਦੀ ਇੱਕ ਸੇਵਾ ਕੀਤੀ ਹੈ। ਇੱਕ ਮਿੰਟ ਰੱਖ ਯਾਰ, ਮੈਂ ਟੋਟਲ ਗਿਣਾ ਆਪਣਾ ਸਾਰਾ ਹੀ ਆ। ਇਹਨਾਂ ਦੇ ਸੁਪੁੱਤਰ ਸ਼੍ਰੀਮਾਨ ਬੰਟੀ, ਇੱਕ ਮਿੰਟ ਜੀ, ਬੰਟੀ ਜੀ, ਉਹਨਾਂ ਵੱਲੋਂ 20,000 ਰੁਪਇਆ ਉਹਨਾਂ ਨੇ ਪੁਰਤਗਾਲ ਤੋਂ ਭੇਜਿਆ ਸੀ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਉਹਨਾਂ ਨੇ ਇਨਵਰਟਰ ਦੀ ਸੇਵਾ ਕੀਤੀ ਆ। ਇਹ ਪਰਿਵਾਰ ਸਤਿਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਬਹੁਤ ਧੰਨਵਾਦੀ ਹਾਂ ਜੀ। ਬੇਨਤੀ ਆ ਜੀ, ਖੇੜੇ ਦੀ ਸੰਗਤ ਦੇ ਮੈਂਬਰ ਕੋਈ ਵੀ ਹੋਵੇ, ਉਹ ਆ ਕੇ ਸਿਰੋਪਾਉ ਬਾਲੋਂ ਦੀ ਸੰਗਤ ਕੋ ਸੁੱਚਾ ਰਾਮ ਇੱਥੇ ਹੋਣੇ ਆ ਤੇ ਉਹਨਾਂ ਨੂੰ ਬੇਨਤੀ ਆ ਕਿ ਆਪਣਾ ਵੀ ਮਾਨ ਸਨਮਾਨ ਪ੍ਰਾਪਤ ਕਰਨ ਅਤੇ ਨਗਰ ਵੱਲੋਂ ਜੋ ਮਾਇਆ ਭੇਜੀ ਆ, ਉਹਨਾਂ ਨੂੰ ਵੀ ਬੇਨਤੀ ਆ। ਬੇਨਤੀ ਆ, ਲੰਗਰ ਦੇ ਵਿੱਚ ਬੀਬੀਓ ਬਹੁਤਾ ਰਸ਼ ਨਹੀਂ ਪਾਉਣਾ, ਹੌਲੀ ਹੌਲੀ ਸਾਰਿਆਂ ਨੇ ਪ੍ਰਸ਼ਾਦਾ ਛਕ ਲੈਣਾ। ਕੋਈ ਗੱਲ ਨਹੀਂ, ਗੱਡੀਆਂ ਦੇ ਵਿੱਚ ਜਾਣਾ, ਹੁਣ ਕਿਹੜਾ ਤੁਰ ਕੇ ਜਾਣਾ ਕਿਸੇ ਨੇ। ਤੇ ਇਸ ਕਰਕੇ ਆਓ ਸੁੱਚਾ ਰਾਮ। ਤੇ ਇਹ ਹਨ ਬਾਲੋਂ ਦੇ ਨਿਵਾਸੀ, ਉਹ ਸੰਗਤ ਵੱਲੋਂ। ਅੱਛਾ ਜੀ। ਤੇ ਬਾਕੀ ਹੋਰ ਬਿੰਜੋ ਦੇ ਕਈਆਂ ਪਰਿਵਾਰਾਂ ਨੇ 51-5100 ਰੁਪਇਆ ਦਿੱਤਾ। ਹੁਣ ਮੈਂ ਤਾਂ ਨਾਮ ਨਹੀਂ ਲਿਖੇ ਹੈਗੇ, ਤਾਂ ਇਸ ਕਰਕੇ ਮੇਰੀ ਬੇਨਤੀ ਆ, ਜਿਨ੍ਹਾਂ ਨੇ 1100, 2100, 3100, ਜਗਦੀਸ਼ ਹੁਸ਼ਿਆਰਪੁਰ, ਉਹਨਾਂ ਨੂੰ ਬੇਨਤੀ ਆ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। 1,01,000। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਲੇਹਲਾਂ ਨਿਵਾਸੀ ਸਾਧ ਸੰਗਤ ਵੱਲੋਂ ਗੁਰੂ ਕੇ ਲੰਗਰਾਂ ਵਾਸਤੇ 1,01,000, ਹਾਂਜੀ, 220 ਰੁਪਏ ਇਹਨਾਂ ਨੇ ਗੁਰੂ ਕੇ ਲੰਗਰਾਂ ਵਾਸਤੇ ਬੇਅੰਤ ਸੇਵਾ ਕੀਤੀ ਆ। ਤੇ ਮੈਂ ਲੇਹਲਾਂ ਦੀ ਸੰਗਤ ਦਾ ਬਹੁਤ ਬਹੁਤ ਧੰਨਵਾਦੀ ਹਾਂ, ਕਿਉਂਕਿ ਜਦੋਂ ਲੇਹਲੀ ਜਾਈਦਾ ਆ, ਉੱਥੇ ਉਹਨਾਂ ਨੂੰ ਜਦੋਂ ਸਾਡੇ ਜਾਣ ਦਾ ਪਤਾ ਲੱਗਦਾ, ਇੱਕਦਮ ਇਸ ਤਰ੍ਹਾਂ ਹੋ ਜਾਂਦਾ ਜਿੱਦਾਂ ਕਿ ਚੰਨ ਚੜ੍ਹ ਜਾਂਦਾ ਹੁੰਦਾ। ਇੰਨਾ ਮਾਣ ਸਨਮਾਨ ਆ। ਤੇ ਖੇੜੇ ਦੀ ਸੰਗਤ ਬੀਬੀ ਵੀ ਇੱਥੇ ਬੈਠੀ ਆ, ਉਹਨੂੰ ਬੇਨਤੀ ਆ ਕਿ ਆਪਣਾ ਮਾਣ ਸਨਮਾਨ ਪ੍ਰਾਪਤ ਕਰਨ ਜੀ। ਸ਼੍ਰੀਮਾਨ ਮੋਹਨ ਲਾਲ ਜੀ ਪਰਿਵਾਰ ਵੱਲੋਂ, ਬਾਲਣ ਵਾਸੀਆਂ ਵੱਲੋਂ 500 ਰੁਪਏ ਭੇਟ ਕੀਤਾ। ਬੀਬੀ ਬਿਮਲਾ ਮਾਤਾ, ਉਹ ਵੀ ਆ ਰਹੇ ਆ। ਬੋਲੇ ਸੋ ਨਿਹਾਲ। ਹਾਂਜੀ, ਲਿਆਓ ਜੀ। ਮਹਾਰਾਜ। ਮਹਾਰਾਜ। ਇੱਕ ਮਿੰਟ ਮਾਤਾ, ਮਾਤਾ, ਇੱਕ ਮਿੰਟ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਕਰਦੇ ਹਾਂ, ਖੇੜੇ ਦੀ ਸੰਗਤ ਦਾ ਵਿਅਕਤੀ ਕੋਈ ਵੀ ਹੋਵੇ, ਆ ਜਾ ਰੱਜੋ ਵਾਲੀਏ, ਤੂੰ ਵੀ ਆ ਜਾ। ਸੇਵਾ ਕੀਤੀ ਨਹੀਂ ਕੋਈ ਵੀ, ਤੋਂ ਤੁਸੀਂ ਆ ਗਏ ਨੂੰ, ਹੁਣ ਕਹਿੰਦੇ ਦੀਵਾਲੀ ਨੂੰ ਫੇਰ ਚੱਲ ਜਾਣਾ। ਹੈਂ? ਪੈਸਾ ਟਕਾ ਵੀ ਭੇਜਿਆ ਕਰ ਕਿਸੇ ਨੂੰ। ਆਹੋ। ਉਹਦੇ ਤਾਂ ਬੁੜੀਆਂ ਬੁੜਿਆਂ ਨੂੰ ਪੈਸੇ ਨਹੀਂ ਦੇਈਦੇ ਹੁੰਦੇ ਇਹਨਾਂ ਨੂੰ, ਇਹਨਾਂ ਕੋਲ ਪੈਸੇ ਬਹੁਤ ਆ। ਆਹੋ। ਹਾਂਜੀ। ਤੇ ਬੇਨਤੀ ਆ ਜੀ ਹੋਰ। ਬੋਲੇ ਸੋ ਨਿਹਾਲ। ਸ੍ਰੀ ਪਰਮਜੀਤ ਜੀ, ਪਰਮਜੀਤ ਮੌਲ ਵਾਲੇ, ਉਹਨਾਂ ਨੂੰ ਬੇਨਤੀ ਆ, ਉਹਨਾਂ ਦੇ ਵੱਲੋਂ ਇੱਕ ਅਖੰਡ ਪਾਠ ਸਾਹਿਬ ਦੀ ਸੇਵਾ ਵੀ ਕੀਤੀ ਸੀ, ਉਹਨਾਂ ਨੇ ਬੇਅੰਤ ਮਾਇਆ ਭੇਟ ਕੀਤੀ ਆ ਅਖੰਡ ਪਾਠ ਸਾਹਿਬ ਦੀ ਸੇਵਾ। ਉਹਨਾਂ ਨੂੰ ਮੇਰੀ ਬੇਨਤੀ ਆ, ਪਰਮਜੀਤ ਸਿੰਘ ਸਨ ਆਫ ਹਜ਼ਾਰਾ ਰਾਮ, ਮਾਤਾ ਕਰਤਾਰ ਕੌਰ ਸਵਰਗਵਾਸੀ, ਉਹਨਾਂ ਦੇ ਪਰਿਵਾਰ ਦਾ ਕੋਈ ਵੀ ਮੈਂਬਰ ਹੋਵੇ, ਉਹਨਾਂ ਨੂੰ ਬੇਨਤੀ ਆ, ਆਉਣ ਦੀ ਕਿਰਪਾਲਤਾ ਕਰੋ ਜੀ। ਪਰਮਜੀਤ ਸਿੰਘ ਮੌਲ ਵਾਲੇ। ਮੌਲ ਵਾਲੇ ਪਰਮਜੀਤ ਸਿੰਘ, ਉਹਨਾਂ ਦਾ ਕਾਕਾ ਇੱਥੇ ਬੜਾ ਕੁਲਦੀਪ ਘੁੰਮਦਾ, ਮੈਂ ਦੇਖਿਆ ਵਾ। ਸੋ ਨਿਹਾਲ। ਗਾਹਾਂ ਨੂੰ ਆ ਜਾ, ਸੰਗ ਲੱਗਦੀ ਆ।
ਬੋਲੇ ਸੋ ਨਿਹਾਲ। ਆ ਸਰੋਪਾ ਦੇ। ਸ਼੍ਰੀਮਾਨ ਮੋਹਨ ਲਾਲ ਜੀ ਗੁਰੂ ਕੇ ਲੰਗਰਾਂ ਵਾਸਤੇ ਬੇਅੰਤ ਮਾਇਆ ਭੇਟ ਕੀਤੀ ਹੈ ਜੀ। ਆ ਜਾਵੇ ਬਾਬੂ ਜੀ, ਮੈਂ ਤੈਨੂੰ ਕਿੰਨੇ ਚਿਰ ਦਾ ਉਡੀਕਦਾ ਬਈ। ਹੁਣ ਤਾਂ ਕੰਡੇ ਦੂਜੇ ਵਾਲੇ ਆ ਗਏ ਨਾ, ਇਲੈਕਟ੍ਰੋਨਿਕ, ਹੁਣ ਨਹੀਂ ਧੋਖਾ ਲੱਗਦਾ। ਨਹੀਂ, ਉਹ ਹੋ ਗਿਆ। ਬੋਲੇ ਸੋ ਨਿਹਾਲ। ਸ਼੍ਰੀ ਰਾਮਦਾਸ ਜੀ ਆਪਣਾ ਸਰੋਪਾ ਪ੍ਰਾਪਤ ਕਰਨ ਜੀ। ਰੱਜੋਵਾਲ ਵਾਲੀ ਸੰਗਤ, ਮਾਸਟਰ ਜੀ ਆ ਜਾਓ ਤੁਸੀਂ ਵੀ, ਦੁਰਗਾ ਰਾਮ ਜੀ ਆ ਜਾਓ, ਆ ਸਰੋਪਾ ਪ੍ਰਾਪਤ ਕਰੋ। ਠੀਕ ਹੈ ਜੀ। ਮਹਾਰਾਜ। ਹੈਂ? ਹਾਂ ਜੀ, ਹਮੇਸ਼ਾ ਲੇਹਲਾਂ ਤੋਂ ਉਹ ਕੋਈ ਬਲਜਿੰਦਰ ਇੱਥੇ ਆਈ ਹੋਆ, ਉਹਨੂੰ ਬੇਨਤੀ ਆ ਵੀ ਆਪਣਾ ਸਿਰੋਮਾਨ ਪ੍ਰਾਪਤ ਕਰਨ ਲਈ। ਹਾਂਜੀ। ਅੱਛਾ, ਠੀਕ ਹੈ। ਕਿੱਥੇ ਆਇਆ ਪੀਂਦਾ? ਹੈਂ? ਪੀਨਾ ਪ੍ਰਵੀਨ ਲੇਹਲਾਂ ਵਾਲੇ। ਆ ਜਾ, ਆ ਜਾ ਜੀ। ਰਾਮਲਾਲ ਸਾਹਿਬ ਇੱਥੇ। ਆ ਜਾ ਪੁੱਤ। ਰਹਿਣ ਦੇ, ਫਿਰ ਤੇਰਾ ਵੀ ਚਾਰ ਦਿਨ ਹੋਰ ਕਿਆ ਹੋਊਗਾ। ਆਵੇ। ਉਹਨੇ ਪੈਸੇ ਥੋੜ੍ਹੀ ਭੇਜਦੀ ਆ। ਪਿਆਰਾ ਰਾਮ ਜੀ ਹੋ ਗਿਆ। ਛਕ ਲਓ ਪ੍ਰਸਾਦ। ਆ ਜਾਓ। ਹਾਂਜੀ, ਸ੍ਰੀ ਬਹਾਦਰ ਜੀ ਪੱਤਰਕਾਰ, ਕੋਟ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਨੇ ਜਿਹੜਾ ਆ ਕਰਕੇ ਤੇ ਹੋਰ ਵੀ ਆਪਣੇ, ਉਹ ਕੁਲਵਿੰਦਰ ਨਹੀਂ ਆਇਆ ਯਾਰ, ਕੁਲਵਿੰਦਰ ਕਿੰਦਾ, ਕੁਲਵਿੰਦਰ ਕਿੰਦਾ, son of Gurmeet Ram. ਅੱਛਾ।
ਹੋਣ ਵਾਲੇ ਆ। ਹੈਂ? ਉਹ ਹੋ ਗਿਆ ਭੰਗਾਲਾ। ਹਾਂਜੀ। ਸਵਰਗਵਾਸੀ ਸੋਢੀ ਰਾਮ ਜੀ, ਉਹਨਾਂ ਦੇ ਪਰਿਵਾਰ ਵੱਲੋਂ ਬੇਅੰਤ ਮਾਇਆ ਭੇਟ ਹੋਈ ਆ। ਮਲਕੀਤ ਰਾਮ, ਮਲਕੀਤ ਸਿੰਘ ਆ ਜਾ ਤੂੰ ਵੀ। ਆ ਜਾ ਫਟਾਫਟ ਆ ਜਾ। ਇੱਕ ਮਲਕੀਤ ਤੂੰ ਹੀ ਇੱਕੋ ਹੀ ਆ ਮੇਰੇ ਅੱਖਾਂ ਤੋਂ ਸਾਹਮਣੇ ਸਮਝਦਾ ਮੈਨੂੰ। ਆ ਜਾ, ਉਹ ਹੋ ਗਿਆ। ਆਹੋ। ਨਿਹਾਲ। ਇੱਥੇ ਆਪਣੇ ਹਨੀ, ਮਨੀ ਦਾ ਭਰਾ, ਉਹਦੇ ਵੱਲੋਂ 5100 ਰੁਪਇਆ। ਰਾਮਦਾਸ ਜੀ ਸਾਹਮਣੇ ਬੈਠੇ ਮੇਰੇ, ਹਰਨਾਮ ਸਿੰਘ ਚੌਂਕੀ ਦੇ ਕੋਲ ਹਰਨਾਮ ਸਿੰਘ। ਇਹ ਨਾਲ ਇਹਨਾਂ ਆ ਰਾਮਦਾਸ ਜੀ ਭੇਜੋ। ਕਿਹਨੇ ਦੇ ਨਾਲ ਬੈਠੇ ਬੰਦੇ? ਆਹੋ। ਪਰਮੀਤ ਆਇਆ, ਤੁਸੀਂ ਆ ਜਾ। ਆਇਓ। ਬੋਲੇ ਸੋ ਨਿਹਾਲ। ਰੈਂਕ ਹੋਣਾ ਨਹੀਂ ਰੈਂਕ ਹੋਣਾ ਆਫਰ ਤੋਂ ਕਰ ਆ ਪਰਮੀਤ। ਹਾਂਜੀ, ਗੁਰਨਾਮ ਜੀ, ਇਹਨਾਂ ਵੱਲੋਂ 2100 ਰੁਪਇਆ ਭੇਟ ਕੀਤਾ ਸੀ ਤੇ ਬਹੁਤ ਬਹੁਤ ਧੰਨਵਾਦ। ਆ ਫੋਟੋ ਦੇ ਦਿਓ। ਆ ਲੈ ਆਪਣਾ ਗੁਰਨਾਮ, ਗੁਰਨਾਮ। ਇੱਧਰ ਆਓ।
ਆ ਸੰਜੀਵ ਦਾ ਡਰਾਈਵਰ ਦਾ ਕਿੰਨੇ ਫੋਟੋ ਦੇ? ਆਪਣਾ ਤੇ ਪਹਿਲਾਂ ਦੱਸਿਆ ਹੀ ਆਪਣੇ। ਅੱਛਾ, ਆਪਣੇ ਲੁਧਿਆਣੇ ਤੋਂ ਫੌਜੀ ਸੋਹਣ ਸਿੰਘ, ਉਹਦੇ ਲੜਕੇ ਆਏ ਆ। ਸਤਿ ਸ੍ਰੀ ਅਕਾਲ। ਫੋਟੋ ਦੇ ਕਹਿੰਦੇ ਮਿੰਦਰ ਰਾਮ ਜੀ, ਮਿਲ ਗਏ ਫੋਟੋ? ਫੋਟੋ ਨਹੀਂ ਮਿਲੀ ਮੈਂ ਕਿਹਾ। ਆ ਜਾਓ ਜੀ। ਹਾਂਜੀ, ਆ ਸਾਡੇ ਬਹੁਤ ਸਤਿਕਾਰਯੋਗ ਸ਼੍ਰੀਮਾਨ ਚੰਦਾਸ ਜੀ ਮਾਹੀ, ਇਹਨਾਂ ਦੇ ਪਰਿਵਾਰ ਵੱਲੋਂ ਬੇਅੰਤ ਮਾਇਆ ਭੇਟ ਹੋਈ ਸੀ। ਹਰ ਸਾਲ ਅਮਰੀਕਾ ਤੋਂ ਕਾਫੀ ਮਾਇਆ ਭੇਜਦੇ ਹਨ ਤੇ ਬਹੁਤ ਬਹੁਤ ਧੰਨਵਾਦ ਹੈ ਜੀ। ਆਏ ਕਰੋ ਜੀ ਦੋ ਸਰੋਪਾ ਯਾਰ। ਆਹੋ ਆਹੋ, ਤੇਰਾ ਕਿਹੜਾ ਪਿੰਡ ਦਾ? ਅੱਛਾ ਅੱਛਾ, ਤੇਰਾ ਨਾਂ ਕੀ ਹੈ? ਲਖਵਿੰਦਰ। ਆਹੋ ਆਹੋ ਆਹੋ, ਅੱਛਾ ਠੀਕ ਆ। ਤੂੰ ਲੈਣੀ ਫੋਟੋ? ਹਾਂ ਹਾਂ, ਮੈਂ ਯਾਰ ਕਈ ਵਾਰ ਚੱਕਿਆ ਮੇਰਾ ਧਿਆਨ ਨਹੀਂ ਆਇਆ। ਆ ਨੰਬਰ ਲਿਖੀ ਉਹਦਾ, ਆ ਨੰਬਰ ਲਿਖੀ ਉਹਦਾ। ਆ ਫੋਟੋ ਦੇ ਇਹਨਾਂ ਕਾਕਾ। ਛੁੱਟੀਆਂ ਵੀ ਦੇਵਾਂਗੇ, ਛੁੱਟੀਆਂ ਖਾ ਕੇ ਆਹੋ ਪਾਵਾਂਗੇ ਨਾਲ। ਸਾਡਾ ਬੜਾ ਭਾਈ ਹੈ। ਬੀਬੀ 500, ਇਹਨਾਂ ਨੂੰ 1100 ਰੁਪਇਆ ਭੇਟ ਕੀਤਾ ਸੀ ਤੇ ਬਹੁਤ ਬਹੁਤ ਧੰਨਵਾਦ। 2100। ਉਹ ਮੇਰੇ ਤੇ ਲਿਖਦਾ ਹੁੰਦਾ ਮੈਂ ਪੜ੍ਹਦਾ ਬੰਦਾ, ਮੈਨੂੰ ਪਤਾ ਨਹੀਂ ਪੜ੍ਹਨੇ ਲਿਖਣੇ ਦਾ। ਆਓ ਲੈ ਮਾਈ, ਆ ਜਾਓ ਰੇ ਮਾਈ 500 ਆ ਜਾਓ। ਸ਼੍ਰੀਮਾਨ ਪਠਾਵੇ ਤੋਂ ਬੇਅੰਤ ਮਾਇਆ ਲਾਲ ਮਿਸਤਰੀ ਪਾਸੇ ਫੋਟੋ ਜੀ। ਓਹੋ ਭਾਈ ਮੰਗੇ ਪੈ ਗਏ।
ਹਾਂਜੀ, ਮਾਹਟ ਹੋਣੀ ਅਮਰਜੀਤ ਮਾਧਪੁਰ, ਇਹਨਾਂ ਵੱਲੋਂ 10,000 ਰੁਪਇਆ। ਗਾਹਾਂ ਪੈਸੇ ਕਿੱਥੋਂ ਲਵੇ ਸਾਥੇ ਦੇਣੇ ਆ। ਕੋਈ ਨੀ, ਕੋਈ ਨੀ, ਕੋਈ ਨੀ। ਸੁਰਿੰਦਰਪਾਲ ਜੀ ਖੇਤੀਆਣਾ। ਆ ਲਓ। ਅੱਛਾ, ਬਸ। ਰਾਜਕੁਮਾਰ ਅਗਰਵਾਲ। ਅੱਛਾ, ਆ ਫੋਟੋ ਵੀ ਦੇਖੋ। ਰਾਜਕੁਮਾਰ ਰਜੋਵਾਲ ਹੈ, ਸ਼੍ਰੀਮਾਨ ਨਿਰਮਲ ਰਾਮ ਜੀ ਦਾ। ਕੌਣ? ਇਹ ਖੇੜੇ ਤੋਂ ਸਾਡੇ ਬਹੁਤ ਸਤਿਕਾਰਯੋਗ ਸਵਰਗਵਾਸੀ ਨਿਰਮਲ ਰਾਮ ਦੀ ਬਹੂ ਹੈ ਤੇ ਉਹਦੇ ਪਰਿਵਾਰ ਬਹੁਤ ਬੜੇ ਵਧੀਆ, ਧੰਨਵਾਦ ਉਹਨਾਂ ਦਾ। ਸਵਰਗਵਾਸੀ ਹੋ ਗਏ ਤੇ ਉਹਨਾਂ ਦੇ ਪਰਿਵਾਰ ਵੱਲੋਂ ਬੇਅੰਤ ਮਾਇਆ ਭੇਟ ਕੀਤੀ ਹੈ। ਨਗਰ ਵਾਸੀਆਂ, ਸਾਧ ਸੰਗਤ ਨੇ ਬੜੇ ਧੰਨਵਾਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਮੱਖਣ ਸਾਊਂਡ ਸਰਵਿਸ, ਇਹਨਾਂ ਨੇ ਕਦੀ ਵੀ, ਇਹ ਕੁੜੀ ਕੌਣ ਹੈ? ਕੌਣ? ਅੱਛਾ, ਉਹ ਪਤਾ ਵੀ ਲੱਗੇ ਨਾ ਕਿ ਗਾਹਾਂ ਦੇਖਿਆ ਇਹਨਾਂ ਨੇ ਮੇਰਾ। ਅੱਛਾ, ਆਹ ਸੋਫਾ ਵੀ ਪਰ ਸ੍ਰੀ ਸੁਖਵਿੰਦਰ ਜੀ, ਉਹਨਾਂ ਨੇ 1100 ਰੁਪਏ ਭੇਟ ਕੀਤਾ ਸੀ ਜੀ। ਤੇ ਆਪਣੇ ਦੂਜਾ ਕੀ ਨਾਂ? ਉਹ ਮੈਂ ਆ ਗਿਆ ਬਸ। ਇੰਦਰਜੀਤ ਲੁਧਿਆਣਾ, ਇੰਦਰਜੀਤ ਲੁਧਿਆਣਾ, ਇੱਕ ਮਿੰਟ ਆਇਓ ਬਸ। ਇਹ ਕੌਣ ਹੈ? ਅੱਛਾ। ਟੇਪ ਵਾਲਾ ਆ ਗਿਆ। ਆਇਆ ਪੁੱਤ, ਆ ਜਾ। ਸਾਬੀ ਠੇਕੇਦਾਰ ਬਿੰਜੋ, ਮਾਸਟਰ ਅਸ਼ੋਕ ਕੁਮਾਰ ਜੀ ਬਠਲਾਵਾ।
ਉਹ ਆਏ ਨਹੀਂ। ਹੈਂ? ਲਈ ਉਹ ਬਾਕੀ ਸੰਗਤ ਨੂੰ ਬੇਨਤੀ ਆ ਕਿ ਰਸ਼ ਨਾ ਪਾਓ, ਪੰਗਤਾਂ ਸੱਤ ਸਿੱਧੀਆਂ ਲਾ ਲਓ ਭਾਵੇਂ ਹੁਣ। ਸਾਰੇ ਲੰਗਰ ਪ੍ਰਸ਼ਾਦਾ ਛਕਣਾ ਜੀ, ਬੇਨਤੀ ਨੂੰ ਪ੍ਰਵਾਨ ਕਰਨਾ ਜੀ। ਹੋਰ ਵੀ ਸੰਗਤ ਨੂੰ ਬੇਨਤੀ ਹੈ, ਜਿਹੜਾ ਕੋਈ ਸਰੋਪਾ ਰਹਿ ਗਿਆ ਹੋਵੇ, ਉਹ ਸਾਡੇ ਕੋਲ ਡੇਰੇ ਜਾ ਕੇ ਲੈ ਸਕਦਾ ਜੀ। ਹਾਂਜੀ, ਚਿੱਕਾ, ਪੱਪੂ ਚਿੱਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈਂ? ਪੱਤਰਕਾਰ ਦੀ ਤਾਂ ਪੱਤਰਕਾਰ ਆਪਣੀ ਆ। ਇਹ ਦੌੜੇ ਵਾਲੀ ਨੂੰ ਮੈਨੂੰ ਪਤਾ। ਦੌੜੇ ਵਾਲੇ ਤਾਂ ਸੰਤ ਸੀਗੇ, ਉਹ ਕਹਿੰਦੇ ਅਸੀਂ ਜਾਣਾ, ਮੈਂ ਕਿਹਾ ਵੀ ਕਰਨ ਕੀ ਆਏ, ਫਿਰ ਜਾਓ। ਹਾਂਜੀ, ਸਿੱਧੀ ਗੱਲ ਆ। ਤੇ ਪੰਗਤ ਲੱਗੂਗੀ, ਪੰਗਤ ਲੱਗੂਗੀ ਵਿੱਚ ਮਹੱਤਵ ਤਾਂ ਇਹ ਹੁੰਦਾ ਵੀ ਸਾਧੂ ਮਹਾਤਮਾ ਆਏ, ਉਹਨਾਂ ਦੀ ਪੰਗਤ ਵੱਖਰੀ ਲੱਗ ਜਾਂਦੀ ਹੈ, ਉਹਦੇ ਵਿੱਚ ਉਹਨਾਂ ਨੂੰ ਦਖਲ ਦਿੱਤੀ ਜਾਂਦੀ ਆ। ਜੇ ਹੁਣ ਆ ਕੇ ਕਹੇ ਮੈਂ ਚਾਹ ਪੀ ਲਈ ਆ ਜੀ, ਮੈਂ ਪ੍ਰਸ਼ਾਦਾ ਨਹੀਂ ਛਕਣਾ, ਇਹ ਕੋਈ ਗੱਲਾਂ ਨਹੀਂ ਹੈਗੀਆਂ। ਸੰਤ ਕਰਤਾਰ ਦਾਸ ਜੀ ਵੀ ਆਉਂਦੇ ਆ। ਆਹੋ, ਆਓ, ਆਓ, ਉਹ ਆ ਜਾ ਉਰੇ। ਰਾਣਾ ਹੀਮੇ ਤੋਂ ਇੰਦਰਜੀਤ ਆ ਗਈ। ਇੰਦਰਜੀਤ ਲੁਧਿਆਣਾ, ਸਵਰਗਵਾਸੀ ਜੀਵਰਾਜ, ਉਹਨਾਂ ਦੇ ਸੁਪੁੱਤਰ ਹਨ। ਬਹੁਤ ਬਹੁਤ ਧੰਨਵਾਦ। ਹਾਂਜੀ, ਸੰਤ ਕਰਤਾਰ ਦਾਸ ਜੀ ਟੂਟੋ ਗੁਜਾਰਾ, ਸੰਤ ਸਤਨਾਮ ਸਿੰਘ ਜੀ ਬਾੜੋਵਾਲ।
ਫੇਰ ਉੱਠਣਾ ਪੈਣਾ।
ਆਇਓ ਬਾਬਾ ਜੀ, ਆਇਓ, ਆਇਓ। ਜੀ, ਬਹਿ ਜਾਓ। ਆਇਓ ਅੱਗੇ, ਮੈਨੂੰ ਪਤਾ ਤੁਹਾਡਾ। ਬਸ ਠੀਕ ਹੈ, ਕੋਈ ਗੱਲ ਨਹੀਂ, ਚਿੰਤਾ ਨਾ ਕਰੋ। ਪ੍ਰਸ਼ਾਦਾ ਕਰ ਲੈਂਦੇ ਅੰਦਰੋਂ। ਬੋਲੇ ਸੋ ਨਿਹਾਲ।
ਖੜੋ ਤਾਂ ਸਹੀ, ਖੜੋ।
ਆਇਓ ਬਾਬਾ ਜੀ, ਤੁਸੀਂ ਵੀ ਆਇਓ। ਆ ਜਾਓ, ਆ ਜਾਓ, ਮਿੰਟ ਬਾਅਦ ਆ ਜਾਓ। ਭਾਈ ਸਾਹਿਬ, ਭਾਈ ਗੁਰਜੀਤ ਸਿੰਘ ਪਠਲਾਵਾ, ਸਾਡੇ ਹੈੱਡ ਗ੍ਰੰਥੀ ਸਾਹਿਬ ਹਨ, ਬਹੁਤ ਬਹੁਤ ਧੰਨਵਾਦ। ਬੀਬੀ ਸਿੰਦੋ ਇੱਥੇ ਬੈਠੀ ਸਾਹਮਣੇ ਮੇਰੇ, ਮੈਂ ਆਉਂਦੀ ਨਹੀਂ ਹੈ, ਪਤਾ ਨਹੀਂ ਕੀ ਗੱਲ ਹੈ। ਆ ਜਾਓ, ਤਕੜੀ ਗੱਲ ਹੈ।
ਲੈ ਵੀ ਲੈਣੀ ਆ। ਇਹ ਬਾਬਾ ਜੀ ਇਦਾਂ ਨਹੀਂ ਕਰੀਦਾ। ਹਾਂਜੀ, ਹਾਂਜੀ। ਹਾਂਜੀ, ਪੱਤਰਕਾਰਾਂ ਨੂੰ ਬੇਨਤੀ ਹੈ ਜੀ, ਸਾਡੇ ਬਹੁਤ ਸਤਿਕਾਰਯੋਗ ਭਾਈ ਸਾਹਿਬ ਭਾਈ ਕੁਲਵੰਤ ਸਿੰਘ ਜੀ ਸਿੱਧੂ, ਉਹ ਆਪਣਾ ਮਾਨ ਸਨਮਾਨ ਪ੍ਰਾਪਤ ਕਰਨ। ਦੇਸ ਰਾਜ ਕਾਮਰੇਡ ਪੈਸੇ ਥੋੜ੍ਹੇ ਦਿੰਦਾ, ਪਰ ਮੇਰੀ ਬੇਨਤੀ ਹੈ ਵੀ ਅੱਜ ਆ ਸਰੋਪਾ ਦਿੱਤਾ। ਹਾਂਜੀ। ਹਾਂਜੀ, ਸਰਬ ਧਰਮ ਨਿਊਜ਼ ਚੈਨਲ ਵਾਲੇ ਸ਼੍ਰੀਮਾਨ ਮਾਸਟਰ ਮੋਹਨ ਸਿੰਘ ਜੀ ਡਾਂਡੀਆਂ, ਤੇ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਬਾਕੀ ਹੋਰ ਸੰਗਤ ਨੂੰ ਬੇਨਤੀ ਹੈ, ਪਿੰਡ ਦੀ ਸੰਗਤ, ਨਗਰ ਦੀ ਸੰਗਤ ਨੂੰ ਬੇਨਤੀ ਹੈ ਕਿ ਆਪਣਾ ਮਾਨ ਸਨਮਾਨ ਡੇਰੇ ਤੋਂ ਜਦੋਂ ਮਰਜ਼ੀ ਪ੍ਰਾਪਤ ਕਰ ਸਕਦੇ ਆ। ਮੈਂ ਇੱਥੇ ਰਹਿੰਦਾ ਵੀ ਜਾਂਦਾ ਨਹੀਂ ਕਿਤੇ, ਉਹਨਾਂ ਨੇ ਡਾਕਟਰਾਂ ਨੇ ਬੰਦ ਕੀਤਾ ਹੈ ਤੇ ਕਿਤੇ ਜਾਣਾ ਨਹੀਂ ਹੈ। ਤੇ ਬਾਕੀ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਲੰਗਰ ਪ੍ਰਸ਼ਾਦਾ ਛਕੇ ਤੋਂ ਬਗੈਰ, ਡੇਰਿਓਂ ਹੋਏ ਤੋਂ ਬਗੈਰ ਕਿਸੇ ਨੇ ਜਾਣ ਦੀ ਕਿਰਪਾਲਤਾ ਨਹੀਂ ਕਰਨੀ। ਇਹ ਬੇਨਤੀ ਨੂੰ ਪ੍ਰਵਾਨ ਕਰਨਾ। ਸੰਗਤ ਦਾ ਬਹੁਤ ਬਹੁਤ ਧੰਨ ਧੰਨ ਬਾਬਾ ਬੁੱਧ ਦਾਸ ਮਹਾਰਾਜ ਜੀ, ਧੰਨ ਧੰਨ ਭਗਵਾਨ ਸ੍ਰੀ ਚੰਦਰ ਮਹਾਰਾਜ ਜੀਆਂ ਦਾ, ਜਿਨ੍ਹਾਂ ਨੇ ਆਗਮਨ ਦੀਆਂ ਖੁਸ਼ੀਆਂ ਵਿੱਚ ਆ ਕਰਕੇ ਰੌਣਕ ਨੂੰ ਵਧਾਇਆ। ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।